ਸਵਾਗਤ ਹੈ ਤੁਹਾਡਾ ਸਾਡੇ ਬਲੌਗ ਤੇ। ਅੱਜ ਆਪਾਂ ਬਲੌਗ ਬਣਾ ਰਹੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਮੇਲਾ ਹੈਗਾ, ਆਪਾਂ ਤਿਆਰ ਹੋ ਰਹੇ ਹੈਗੇ ਆ। ਵੀ ਜਿਸ ਕਰਨ ਬਾਈ ਹੁਣੀ ਉੱਠੇ ਨੇ ਸਾਡੇ ਬਿਲਡਰ ਸਾਹਿਬ, ਤੇ ਆਪਾਂ ਨਹਾ ਕੇ ਆ ਗਏ ਆ ਤੇ ਆਪਾਂ ਹੁਣ ਬਸ ਕੁੜਤਾ ਪਜਾਮਾ ਪਾਉਣ ਤੇ ਪੱਗ ਬੰਨਣ ਦੀ ਤਿਆਰੀ ਦੇ ਵਿੱਚ ਆ। ਤੇ ਆ ਫਿਰਦੇ ਆ ਚੋਬਰ ਸ਼ਰਮਾ ਸਾਹਿਬ। ਕਿੱਦਾਂ ਫਿਰ ਤਿਆਰੀਆਂ ਫਿਰ ਮੇਲੇ ਦੀਆਂ?
ਅੱਜ kisaan mela ਹੀ P A U ਦਾ Ballowal saunkhri ਦੇ ਵਿੱਚ। ਆਹ ਦੇਖੋ, ਤਿਆਰੀਆਂ ਖਿੱਚ ਰੱਖੀਆਂ ਨੇ ਮੁੰਡਿਆਂ ਨੇ। ਕਈਆਂ ਦੀਆਂ ਡਿਊਟੀਆਂ ਪਹਿਲਾਂ ਛੇਤੀ ਨੇ ਆਈਆਂ, ਕਈਆਂ ਦੀਆਂ ਲੇਟ ਨੇ। ਸਾਡੀਆਂ ਲੇਟ ਨੇ, ਅਸੀਂ ਥੋੜ੍ਹੇ ਜਿਹਾ ਤਿਆਰ ਨਹੀਂ ਹੋਏ ਹੈਗੇ, ਤੇ ਜਿਨ੍ਹਾਂ ਦੀਆਂ ਛੇਤੀ ਨਹੀਂ ਆਈਆਂ ਉਹ ਤਿਆਰ ਹੋਏ ਬੈਠੇ ਨੇ, ਕੁਝ ਫੋਟੋਆਂ ਖਿੱਚਣ ਲੱਗ ਰਹੇ ਨੇ ਬਾਹਰ। ਲਓ ਜੀ, ਇਹਨੂੰ ਮਿਲੋ, ਇਹ ਆ ਅਰਮਾਨ ਜੀ।
ਹਾਂ ਨਾ ਤੂੰ ਬਣਾ ਜਿਹੜਾ ਵਲੌਗ ਬਣਾਉਣਾ ਨਾ ਬਣਾ ਵੀਡੀਓ ਸਮਝ ਤੈਨੂੰ।
ਪੰਜਾਬੀ इतनी समझ में नहीं आती।
ਨਾ ਤੂੰ ਬਣਾ ਵੀਡੀਓ ਜਿਹੜੀ ਬਣਾਉਣਾ ਹੈ ਤੂੰ, ਅਸੀਂ ਚੋਰ ਤੁਰੇ ਫਿਰਦੇ ਹੈਗੇ।
ਹਾਂਜੀ ਮੇਰੇ ਵੀਰੋ, ਹੁਣ ਕਰਨਾ ਜੀ ਮੁੰਡੇ ਨੂੰ ਅਰਮਾਨ ਜੋਤ ਨੂੰ ਤਿਆਰ ਕਰ ਰਹੇ ਨੇ। ਇਹ ਦੂਆ ਤਿਆਰ ਕਰਕੇ ਫਿਰ ਅਸੀਂ ਕਿਸਾਨ ਮੇਲੇ ਤੇ ਗੇੜਾ ਫੇੜਾ ਦੇਣ ਜਾਵਾਂਗੇ। ਫਿਰ ਤੁਹਾਨੂੰ ਉੱਥੋਂ ਦਾ ਵੀ ਅੱਗੇ ਸਾਰਾ ਪ੍ਰੋਸੈਸ ਸਮਝਾਵਾਂਗੇ ਤੇ ਸਾਰੀਆਂ ਸਟਾਲਾਂ ਦਿਖਾਵਾਂਗੇ। ਤੇ ਇਹ ਸਾਡਾ ਪ੍ਰੋਗਰਾਮ ਤਾਂ ਸਾਰਾ ਦਿਨ ਚੱਲਦਾ ਹੀ ਰਹਿੰਦਾ ਵੈਸੇ। ਇਹ ਰਾਤ ਅਸੀਂ ਦੇਖੋ ਸੁੱਖੇ ਵਾਲੇ ਪਕੌੜੇ ਵੀ ਛੱਕ ਕੇ ਹਟੇ। ਤੇ ਹੋਰ ਗੱਲ ਬਾਕੀ ਤੁਸੀਂ ਬਾਕੀ ਤੁਹਾਨੂੰ ਕਰਨਾ ਜੀ ਦੱਸਣਗੇ।
ਨੰਨਾ ਹੋਵੇ ਚਿੰਤੀ ਮੁੰਡੇ ਦੇ
ਤੇ ਅਰਮਾਨ ਜੋਤ
ਵੇਸਟ ਨਹੀਂ ਹੋਣਾ।
ਤੇ ਬਾਕੀ ਬਾਕੀ ਅਰਮਾਨ ਜੋਤ ਦੱਸੂਗਾ ਤੁਹਾਨੂੰ ਕੀ ਗੱਲਬਾਤ ਹੈ। ਥੋੜਾ ਜਿਹਾ ਅਰਮਾਨ ਜੋਤ ਨੂੰ ਐਂ ਲੱਗ ਰਿਹਾ ਵੀ ਥੋੜੀ ਜਿਹੀ ਫੀਮ ਦੇਣੀ ਪਊਗੀ, ਜਿਹੜੇ ਹਿਸਾਬ ਨਾਲ ਅੱਖਾਂ ਨਹੀਂ ਖੁੱਲ ਰਹੀਆਂ। ਉੱਥੇ ਕੋਈ ਕਿਸਾਨ ਨਾ ਪਸੰਦ ਕਰ ਲਏ ਇਹਨੂੰ, ਸੀਰੀ ਸੂਰੀ ਬਣਾ ਕੇ ਲੈ ਜੇ ਨਾਲ। ਤੇ ਬਾਕੀ ਕਰਨਾ ਦੱਸੂ ਤੁਹਾਨੂੰ ਕੀ ਗੱਲ ਹੈ। ਉਹ ਮਿਲਦੇ ਆਪਾਂ ਨੈਕਸਟ ਵਲੌਗ 'ਚ।
ਫਿਰ ਆਪਾਂ ਮੇਲਾ ਸਟਾਰਟ ਹੋਣ ਤੋਂ ਪਹਿਲਾਂ ਆ ਗਏ ਜੀ ਆਪਣੇ ਪਲਾਟ ਦੇਖਣ। ਸਾਰੀਆਂ ਆ ਗਈ ਆਪਣੀ ਫਿੰਗਰ ਮਿਲਟ ਰਾਗੀ, ਇਹ ਆਪਣੀ ਆ ਰਾਗੀ, ਠੀਕ ਆ। ਤੇ ਐਂ ਕਰਕੇ ਇਹ ਸਾਰੇ ਜਵਾਕਾਂ ਦੀਆਂ ਫਸਲਾਂ ਨੇਗੀਆਂ। ਪਹਿਲੀ ਈਅਰ ਕਰਕੇ ਪਲਾਟ ਛੋਟੇ ਕੱਟੇ ਹੋਏ ਨੇ ਥੋੜੇ ਜਿਹੇ।
ਕੁਛ ਫੈਕਟਰਸ ਕਰਕੇ ਵੀ ਇੱਕ ਤਾਂ ਕੰਡੀ ਏਰੀਆ ਤੇ ਇੱਕ ਆਪਣਾ ਲਾ ਲਓ ਵੀ ਥੋੜੀ ਜਿਹੀ ਕਾਲਜ ਵਾਲੇ ਕਰ ਨਹੀਂ ਰਹੇ ਕੋਈ ਮਿਹਨਤ ਇੱਥੇ, ਬਾਕੀ ਯੂਰੀਆ ਜਾਰੀਆ ਨਹੀਂ ਪਾ ਰਹੇ ਇਹਨੂੰ ਤੇ ਪ੍ਰੋਪਰ ਇਰੀਗੇਸ਼ਨ ਨਹੀਂ ਹੋ ਰਹੀ ਇਸ ਚੀਜ਼ ਦੀ।
ਹੂੰ ਹੂੰ ਇਹ ਬਾਈ ਤੈਨੂੰ ਦਿੱਤਾ ਹੋਇਆ ਇਹ ਸਾਰਾ ਕੁਝ ਤੂੰ ਕਰਨਾ, ਪ੍ਰੋਪਰ ਇਰੀਗੇਸ਼ਨ ਵੀ ਤੂੰ ਕਰਨੀ ਹੈ, ਯੂਰੀਆ ਵੀ ਤੂੰ ਕਹਿ ਸਕਦਾ ਹਾਂ।
ਨਹੀਂ ਨਹੀਂ, ਇਹ ਇਹ ਮੈਂ ਥੋੜਾ ਜਿਹਾ ਹਾਲੇ ਇੰਜਰਡ ਮੈਂ ਥੋੜਾ ਜਿਹਾ ਹਾਲੇ ਇੰਜਰਡ ਚੱਲ ਰਿਹਾ ਮੈਂ ਥੋੜਾ ਜਿਹਾ ਇੰਜਰਡ ਚੱਲ ਰਿਹਾ, ਫਿਰ ਇਸ ਕਰਕੇ ਵੀ ਇਹ ਕਾਲਜ ਵਾਲਿਆਂ ਦਾ ਪੂਰਾ ਪੂਰਾ ਹੱਕ ਬਣਦਾ ਤੇ ਮੇਰੇ ਨਾਲ ਦੇ ਖੇਤਾਂ ਵਾਲਿਆਂ ਦਾ ਵੀ ਹੱਕ ਬਣਦਾ ਵੀ ਇਹ ਚੀਜ਼ ਤੇ ਧਿਆਨ ਦਿੱਤਾ ਜਾਵੇ ਤੇ ਇਸ ਚੀਜ਼ ਦੀ ਗਰੋਥ ਨੂੰ ਲੈਗ ਨਾ ਹੋਣ ਦਿੱਤਾ ਜਾਵੇ ਤੇ ਇਸ ਨੂੰ ਪ੍ਰੋਪਰ ਨਿਊਟਰੀਐਂਟ ਮਿਲਣੇ ਚਾਹੀਦੇ ਨੇ, ਸਾਰੀ ਚੀਜ਼ ਦੀ ਸਪਲਾਈ ਹੋਣੀ ਚਾਹੀਦੀ ਹੈ ਪ੍ਰੋਪਰ ਇਸ ਚੀਜ਼।
ਇਹੀ ਜੀ ਗਲਤੀਆਂ ਕਾਲਜ ਵਾਲਿਆਂ ਦੀਆਂ ਨਿਕਲੀਆਂ, ਇਹ ਕੱਢੀਆਂ ਜਾ ਰਹੀਆਂ ਨੇ। ਹੂੰ ਹੂੰ ਠੀਕ ਆ, ਠੀਕ ਆ ਜੀ।
ਚਲੋ ਹੁਣ ਅੱਗੇ ਆਪਾਂ ਇੱਕ ਤੁਹਾਨੂੰ ਆਪਣੀ ਦੂਜੀ ਆਪਾਂ ਅਗਲੀ ਤੁਹਾਨੂੰ ਦੂਜੀ ਫਸਲ ਦਿਖਾਉਣੇ ਆ ਢੈਂਚੇ ਦੀ।
ਹੂੰ ਉਹ ਕੌਣ ਆ ਗਿਆ?
ਆ ਜਾਓ।
ਗੱਲਾਂ ਇਹ ਤਾਂ ਕਰਵਾ ਲਓ ਕਿੰਨੀਆਂ ਮਰਜ਼ੀ।
ਆ ਮਾੜਾ ਜਿਹਾ ਮੇਰੇ ਵਾਲੀ ਬਾਰੇ ਵੀ ਦੱਸੀ ਗਿਆਨ, ਮੈਨੂੰ ਤਾਂ ਪਤਾ ਨਹੀਂ ਹੈ।
ਇਹ
ਉਹ ਅਗਲੀ ਅਗਲੀ ਫਿੰਗਰ ਮਿਲਟ।
ਇਹ ਹੈ ਜੀ ਫਿੰਗਰ ਮਿਲਟ, ਜਿਹਨੂੰ ਰਾਗੀ ਕਹਿ ਦਿੰਦੇ ਆ।
ਕਿੰਨਾ ਬੀ ਪੈਂਦਾ ਇਹਦਾ ਕਿੱਲੇ ਦਾ?
ਹਾਂ।
ਇਹ ਨਹੀਂ ਆਪਾਂ ਨੂੰ ਪਤਾ ਜੀ। ਇਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਚੱਲਦਾ ਆ ਰਿਹਾ ਇਹ ਅਨਾਜ ਹੈ।
ਅੱਛਾ,
ਇਸ ਨੂੰ ਆਪਾਂ ਰੋਟੀ ਲਈ ਵੀ ਵਰਤ ਸਕਦੇ ਹਾਂ, ਦਲੀਏ ਲਈ ਵੀ ਵਰਤ ਸਕਦੇ ਹਾਂ।
ਹੂੰ
ਤੇ
ਹਾਂ ਠੀਕ ਹੈ,
ਤੇ ਫਿਰ ਇਹਦਾ
ਸਾਊਥ 'ਚ ਸਾਊਥ 'ਚ ਬਹੁਤ ਜ਼ਿਆਦਾ ਇਹਦੀ ਪ੍ਰੋਡਕਸ਼ਨ ਹੁੰਦੀ ਹੈ ਤੇ ਸਾਊਥ ਵਾਲੇ ਇਸ ਚੀਜ਼ ਨੂੰ ਇੱਕ ਐਜ਼ ਫੂਡ ਕੰਜ਼ਿਊਮ ਕਰਦੇ ਨੇ
ਵੈਰੀ ਗੁੱਡ।
ਕਿੰਨੇ ਦਿਨਾਂ ਦੀ ਫਸਲ ਹੈ ਇਹ?
ਹੂੰ
ਬਹੁਤ ਜ਼ਿਆਦਾ।
ਫਸਲ ਕਿੰਨੇ ਦਿਨਾਂ ਦੀ?
ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਜੀ ਇਹਦੇ 'ਚ।
ਉਹਦੀ ਉਹਨੂੰ ਪੁੱਛਣਾ, ਮੈਨੂੰ ਕਿਉਂ ਪੁੱਛੀ ਜਾਂਦਾ?
ਤੇ ਇਹ ਪਲਾਟ ਹੈਗਾ ਆਪਣਾ।
ਇਹ ਬਹੁਤ ਨਿਊਟ੍ਰੀਸ਼ੀਅਸ।
ਆਹ ਦੇਖੋ ਜੀ, ਆਹ ਵਿੱਚ ਕਈ ਕਾਮਯਾਬ ਕਿਸਾਨਾਂ ਕਿਸਾਨ ਵੀ ਨੇ ਉਰੇ।
ਹਾਂ, ਨਹੀਂ ਫਿਰ ਕਾਮਯਾਬ ਕਿਸਾਨ ਤਾਂ ਅੰਸ਼ ਵਾਲੀ ਵੀ ਸੀ ਯਾਰ ਉਹ।
ਇਹ ਫਸਲਾਂ ਨੇ, ਇਹ ਕਾਮਯਾਬ ਕਿਸਾਨ ਨੇ।
ਆਹ ਟੈਂਕੀ ਕਿੰਨੀ ਹੈ?
ਆਹ ਸੋਇਆਬੀਨ ਆ ਗਈ,
ਟੈਂਕੀ ਦੀ ਨੌਲੇਜ ਨਹੀਂ ਟੈਂਕੀ ਦੀ ਹੈ।
ਹਾਂ, ਉਹਦੀ ਜਿੰਨੀ ਮਰਜ਼ੀ
ਆਹ ਆ ਗਿਆ ਝਿੰਜਣਾ
ਤੂੰ ਵਿੱਚ ਭਕਾਈ ਨਾ ਮਾਰੀ।
ਲੈ ਖੜ।
ਦੇਖੋ ਜੀ, ਇਹ ਸਾਡਾ ਦੂਜਾ ਪਲਾਟ ਹੈ ਜੋ ਕਿ ਢੈਂਚੇ ਦਾ, ਜਿਸ ਨੂੰ ਆਪਾਂ ਪੰਜਾਬੀ ਜੰਤਰ ਵੀ ਕਹਿ ਸਕਦੇ
ਇੱਕ।
ਠੀਕ ਹੈ।
ਹਾਂ।
ਹੂੰ ਝਿੰਜਣ ਵੀ ਕਹਿ ਦਿੰਦੇ ਆ।
ਇਹ ਨਾਈਟ੍ਰੋਜਨ ਫਿਕਸੇਸ਼ਨ ਕਰਦਾ ਹੈ, ਇੱਕ ਕਿੱਲੇ ਜ਼ੀਰੋ ਪੁਆਇੰਟ ਛੇ ਕੇਜੀ।
ਅੱਛਾ,
ਤੇ ਇਹਦਾ ਗਰੋਥ ਟਾਈਮ ਮਤਲਬ ਆਪਣਾ ਵੀ ਆਪਾਂ ਪੰਤਾਲੀ ਦਿਨਾਂ ਬਾਅਦ ਇਹਨੂੰ ਵਾਹਣ ਵਿੱਚ ਵਾਹ ਸਕਦੇ ਹਾਂ।
ਠੀਕ ਹੈ।
ਤੇ ਇਹ ਗ੍ਰੀਨ ਮਨਿਓਰ ਹੈ,
ਅੱਛਾ,
ਹੂੰ
ਜਿਸ ਨੂੰ ਆਪਾਂ ਵੀ ਅ, ਫਸਲ ਦੀ ਫਰਟੀਲਿਟੀ ਵਧਾਉਣ ਖਾਤਰ, ਉਹ ਨਾ ਸੋਇਲ ਦੀ ਫਰਟੀਲਿਟੀ ਵਧਾਉਣ ਖਾਤਰ ਯੂਜ਼ ਕਰਦੇ ਹਾਂ
ਠੀਕ ਹੈ।
ਠੀਕ ਆ, ਜਮਾ
ਐਜ ਕ੍ਰੌਪ। ਇਹਨੂੰ ਆਪਾਂ ਵਿੱਚ ਫਸਲ ਦੇ ਮਲਚ ਕਰ।
ਤੇ ਇਹ ਆਪਣਾ ਕਿੰਨਾ ਵੀ ਪਊਗਾ ਇਹਦਾ?
ਵਾਹ ਸਕਦੇ ਆ।
ਇਹਦਾ ਬੀਜ ਦੇਖੋ ਹਲੇ ਸਾਨੂੰ ਪਤਾ ਨਹੀਂ, ਉਹ ਅਸੀਂ ਫੇਰ ਗੱਲ ਕਰਾਂਗੇ।
ਤੇ ਇੱਕ ਇਹਦੇ ਆਪਣੇ ਜੜ੍ਹਾਂ 'ਚ ਇੱਕ ਹੁੰਦਾ ਹੈਗਾ ਕਿਹੜਾ ਨਾਈਟ੍ਰੋਜਨ ਫਿਕਸ ਕਰਦਾ ਉਹਨੂੰ?
ਵੀਹ ਬਾਰੇ ਗੱਲ ਫੇਰ।
ਉਹ ਉਹ ਉਹਨੂੰ ਜੀ ਕਹਿੰਦੇ ਨੇ ਰਾਈਜ਼ੋਮੀਅਮ ਕਹਿੰਦੇ ਨੇ,
ਹੂੰ
ਠੀਕ ਹੈ।
ਠੀਕ ਆ ਜੀ।
ਉਹ ਰੂਟ ਨੋਡਿਊਲਸ ਤੇ ਪ੍ਰੈਜ਼ੈਂਟ ਹੁੰਦਾ ਗਾ
ਅੱਛਾ,
ਹੂੰ
ਤੇ ਉਸ ਉਹ ਆਪਣਾ ਮੇਨ ਕਾਰਨ ਹੈ ਨਾਈਟ੍ਰੋਜਨ ਫਿਕਸੇਸ਼ਨ।
ਤੇ ਉਹ ਕਿਹੜੀ ਫਾਰਮ 'ਚ ਕਿਹੜੀ ਫਾਰਮ 'ਚ ਪ੍ਰੈਜ਼ੈਂਟ ਹੁੰਦਾ ਉਹ ਆਪਣੇ?
ਉਹਦੇ ਕਰਕੇ
ਉਹ ਫਾਰਮ ਹੁੰਦਾ ਜੀ, ਉਹ ਆਪਣਾ ਆਪਣਾ ਕੀ ਆ, ਫੰਗਈ ਦੀ ਫਾਰਮ ਚ ਹੋ ਜਾਂਦਾ ਜੀ। ਚਲੋ ਜੀ,
ਬਹੁਤ ਸਫਲ ਕਿਸਾਨ ਨੇ ਥੋੜੇ ਅੱਗੇ ਲੈ ਆ ਗਏ ਨੇ, ਨੌਲੇਜ ਡਿੱਗਦੀ ਜਾਂਦੀ ਥੋੜੀ।
ਆਹ ਕੀ ਚੀਜ਼ ਆ? ਰੋਜ਼ਮੈਰੀ। ਆਹ ਰੋਜ਼ਮੈਰੀ ਹੈ ਜੀ।
ਬਾਂਹ ਟੁੱਟ ਗਈ ਆ, ਵਿੱਚ ਦੀ ਲੀਕ ਹੋ ਗਈ ਨੌਲੇਜ।
ਆ ਤੁਲਸੀ ਆ ਗਈ। ਆ ਤਾਂ ਹੁਣੀ ਲਾਇਆ ਲੱਗਦਾ ਕੁਛ, ਕੀ ਹੈ ਇਹ?
ਲੈਮਨ ਗ੍ਰਾਸ
ਲੈਮਨ ਗਰਾਸ ਹੈ ਜੀ, ਇਹ ਹਜੇ ਹੁਣੀ ਲਾਈ ਆ।
ਇਹ ਲੈਮਨ ਗ੍ਰਾਸ ਹੈ ਜੀ, ਇਹ ਨਿੰਬੂ ਘਾਹ ਜੀ।
ਨਿੰਬੂ ਘਾਹ।
ਆ ਮਿੰਟ ਹੈ ਜੀ, ਪੁਦੀਨਾ ਪਿਆ ਆਪਣਾ।
ਇਹ ਮਿੰਟ ਆ ਗਈ ਜੀ, ਮਿੰਟ ਥੋੜੀ ਜਿਹੀ ਹੋਈ ਨਹੀਂ ਹੈਗੀ, ਦੁਬਾਰਾ ਬੀਜਣਾ।
ਇਹ ਆਪਣਾ ਜੀ ਕਾਲਾ ਜੀਰਾ।
ਕਾਲਾ ਜੀਰਾ ਆ ਗਿਆ ਜੀ।
ਅਰਹਰ
ਇਹ ਜੀ ਆਪਣੀ ਪਿਜਨ ਪੀ, ਜਿਸ ਨੂੰ ਆਪਾਂ ਅਰਹਰ ਦੀ ਦਾਲ ਕਹਿੰਦੇ ਹੁੰਨੇ ਆ, ਇਹ ਉਹ ਫਸਲ ਹੈ।
ਆਹ ਆ ਗਈ ਅਰਹਰ ਦੀ ਦਾਲ ਜੀ।
ਇਸ ਤੋਂ ਅਗਲੇ ਪਲਾਟ 'ਚ ਜੀ ਇਹ ਹੈ ਕਲਸਟਰ ਬੀਨ, ਜਿਸ ਨੂੰ ਆਪਾਂ ਗਵਾਰਾ ਕਹਿ ਸਕਦੇ ਹਾਂ।
ਦੇਖ ਲਓ ਗੋਲ।
ਆਹ ਗੁਆਰਾ ਆ ਗਿਆ ਜੀ, ਕਲਸਟਰ ਬੀਨ।
ਇਹ ਹੈ ਜੀ ਪ੍ਰੋਸੋ ਮਿਲਟ, ਜਿਹਨੂੰ ਚੀਨਾ ਕਹਿੰਦੇ ਆ, ਉਹ ਸਾਨੂੰ ਵੀ ਨਹੀਂ ਪਤਾ ਇਹ ਕੀ ਚੀਜ਼ ਹੈ, ਖਤਮ ਹੋ ਗਈ। ਇਹ ਹੈ ਗ੍ਰੀਨ ਗ੍ਰਾਮ ਜੀ, ਜੋ ਆਪਣੀ ਮੂੰਗੀ ਹੈ, ਜਿਸ ਨੂੰ ਆਪਾਂ ਕੰਜ਼ਿਊਮ ਕਰਦੇ ਹਾਂ, ਸਾਡੀ ਮੈਸ 'ਚ ਬਹੁਤ ਸਵਾਦ ਬਣਾਉਂਦੇ ਨੇ।
ਇਹ ਥੋੜੀ ਜਿਹੀ ਧੁੱਪਾਂ ਘੱਟ ਨਿਕਲਣ ਕਰਕੇ ਪੱਕ ਨਹੀਂ ਰਹੀ, ਬਾਕੀ ਉਹਦੇ ਮਿੱਟੀ ਦਾ ਫਰਕ ਆ।
ਹਾਂ, ਇਹ ਬਲੈਕ ਗ੍ਰਾਮ ਹੈ ਜਿਹਨੂੰ ਮੈਸ਼ ਕਹਿ ਦਿੰਦੇ ਆ, ਹਲੇ ਸਾਨੂੰ ਇਹ ਵੀ ਨਹੀਂ ਪਤਾ ਵੀ ਕੀ ਚੀਜ਼ ਹੈ।
ਇਹਨੂੰ ਮਾਂ ਮਾਂ ਕਹਿੰਦੇ ਨੇ।
ਮਾਂ ਕਹਿੰਦੀ
ਇਹ ਗਰਾਊਂਡ ਨਟ ਹੈ ਜੀ, ਜਿਸ ਨੂੰ ਮੂੰਗਫਲੀ ਕਹਿ ਦਿੰਦੇ ਆਪਾਂ।
ਗਰਾਊਂਡ ਨਟ ਆ ਗਈ ਜੀ, ਮੂੰਗਫਲੀ ਆ ਗਈ।
ਬਸ ਇਹੀ ਖਾਇਆ ਕਰਨੀ ਆ ਪੰਜਾਬ।
ਇਹ ਸਿਆਲੋ ਸਿਆਲ ਇਹੀ ਖਾਣੀ ਹੈ ਜੀ ਹੁਣ।
ਇਹ ਤਾਂ ਸਾਰ ਜੀ ਸਾਨੂੰ ਸਾਰ।
ਇਹ ਹੈ ਜੀ ਕਾਟਨ, ਇਹ ਕਾਟਨ ਹੈ ਜੀ, ਇਹ ਵਿਸ਼ੇਸ਼ ਚੀਜ਼ ਹੈ ਜੀ।
ਇਹ ਇਹ ਖੜ ਖੜ ਖੜੋ, ਇਹ ਇਹ ਇਹਦੇ ਮੜ ਇਹਦਾ ਥੋੜੀ ਨਾ ਗੁਲਾਬੀ ਸੁੰਡੀ ਮਾਰ ਗਈ ਨਹੀਂ, ਕਿੱਥੇ ਦਬਦਾ ਸੀ ਝੋਟਾ।
ਇਹ ਜੀ ਕਿੱਥੇ ਦੱਬਦਾ ਸੀ ਇਹ ਜੀ?
ਆ ਫੁੱਲ ਦੇਖੋ, ਫੁੱਲ ਦੇਖੋ ਪਿਆ, ਦੇਖੋ ਫੁੱਲ ਪਈ ਜੀ
ਇਹ ਦੇਖੋ ਜੀ, ਸਾਡੇ ਕਾਲਜ ਵਾਲੇ ਮਹਾਨ ਬੰਦੇ ਜੀ, ਇਹ ਬਿਨਾਂ ਬਿਨਾਂ ਸੀਜ਼ਨ ਤੋਂ ਵੀ ਕਾਟਨ ਲਗਾ ਦਿੰਦੇ ਨੇ ਜੀ। ਦੇਖੋ ਕਹਿੰਦੇ ਇਹ ਤਾਂ ਲਾਇਆ ਹੀ ਲਾਇਆ ਹੀ ਸਪੈਸ਼ਲ ਹੈ ਜੀ,
ਕਾਟਨ। ਆ ਦੇ ਮੈਂ ਦਿਸਦਾ ਨਹੀਂ ਇਸ ਖੜਾ, ਇੰਨੀ ਤਗੜੀ ਕਾਟਨ ਆ ਗਈ।
ਇੰਨੀ ਤਕੜੀ ਕਾਟਨ ਜੀ। ਇਹ ਇਹਦੇ ਚੋਂ ਇਹਦੇ ਚੋਂ ਜੀ ਅੱਧੇ ਪੰਜਾਬ ਅੱਧੇ ਪੰਜਾਬ ਦੀਆਂ ਨੀਡਸ ਪੂਰੀਆਂ ਹੋਣੀਆਂ ਇਹਦੀ ਪ੍ਰੋਡਕਸ਼ਨ ਚ।
ਇਹਦੇ ਚੋਂ ਤੀਹ ਮਣ ਦੀ, ਤੀਹ ਮਣ ਦੀ ਕਾਟਨ ਇਹ ਚੋਂ ਨਿਕਲੂ ਇਸ ਤੀਹ ਮਣ ਦਾ ਇਹ ਚੋਂ ਨਿਕਲਣਾ ਨਰਮਾ।
ਹਾਂ ਜੀ ਹਾਂ।
ਬਾਕੀ ਜੀ ਮਗਰ ਦੇਖ ਸਕਦੇ ਹੋ, ਗਵਾਰਾ ਹੀ ਗਵਾਰਾ ਕਰਿਆ ਪਿਆ ਇਹਨਾਂ ਨੇ। ਦੇਖੋ ਸਭ ਉਧਰ ਤੱਕ ਗਵਾਰਾ ਹੀ ਗਵਾਰਾ।
ਇਹੀ ਹੁੰਦਾ ਇਹਨਾਂ ਦਾ, ਹੋਰ ਤਾਂ ਕੁਛ ਹੁੰਦਾ।
ਆ ਮਗਰ ਪਹਾੜ ਨੇ ਜੀ।
ਬਸ ਇਹਨਾਂ ਤੋਂ ਜੀ ਇਕੱਲਾ ਗਵਾਰੇ ਤੋਂ ਛੱਡ ਕੇ ਹੋਰ ਕੁਝ ਵੀ ਨਹੀਂ ਹੁੰਦਾ ਜੀ। ਇਹ ਜਿਹੜਾ ਕੁਝ ਕਰ ਲਿਆ।
ਲਓ ਜੀ, ਫੇਰ ਅਸੀਂ ਚੱਲ ਗਏ ਤਿਆਰ ਹੋ ਕੇ ਕਾਲਜ ਵੱਲ ਮੇਲਾ ਦੇਖਣ ਨੂੰ। ਹਾਂ ਬਈ, ਹੁਣ ਆਪਾਂ ਆਏ ਆ ਪਸ਼ੂ ਵਿਭਾਗ ਦੇ ਵਿੱਚ Ballowal saunkhri, ਤੇ ਇਹਦੇ ਬਾਰੇ ਆਪਣੇ ਨਾਲ ਗੱਲ ਕਰਨਗੇ ਅੰਸ਼ਪ੍ਰੀਤ ਸਿੰਘ ਜੀ।
ਪਹਿਲਾਂ ਤਾਂ ਵੀ ਸਰ ਨੂੰ ਸਤਿ ਸ੍ਰੀ ਅਕਾਲ। ਇਹ ਆਪਣਾ ਵੀ ਪਸ਼ੂ ਵਿਭਾਗ ਕੈਂਪ ਹੈਗਾ। ਇੱਥੇ ਲੋਕ ਵੱਖ-ਵੱਖ ਜਗ੍ਹਾ ਤੋਂ ਆਪਦੇ ਪਸ਼ੂ ਲੈ ਕੇ ਆਉਂਦੇ ਹੈਗੇ। ਇੱਥੇ ਉਹਨਾਂ ਦਾ ਫ੍ਰੀ ਚ ਇਲਾਜ ਕੀਤਾ ਜਾਂਦਾ। ਕਿਸੇ ਵੀ ਪਸ਼ੂ ਨੂੰ ਕੋਈ ਵੀ ਤਰੀਕੇ ਦੀ ਬਿਮਾਰੀ ਹੋਵੇ, ਮਟਾਈਟਸ ਹੋਵੇ ਜਾਂ ਆਪਣਾ ਬੁਖਾਰ ਸੰਬੰਧੀ ਜਾਂ ਕਿੰਨੀਆਂ ਵੀ ਹੋਰ ਬਿਮਾਰੀਆਂ ਆ ਰਹੀਆਂ ਆਪਣੇ ਇੱਥੇ, ਉਹ ਆਪਣੇ ਡੇਅਰੀ ਫਾਰਮ ਨੁਕਸਾਨ ਕਰਦੇ, ਉਹਦਾ ਇੱਥੇ ਆਪਣਾ ਇਲਾਜ ਕੀਤਾ ਜਾਂਦਾ। ਡਾਕਟਰ ਸਾਹਿਬ ਨਾਲ ਟੀਮ ਇੱਥੇ ਪਹੁੰਚੀ ਹੋਈ ਆ, ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣੀ ਹੈ ਜੀ।
ਲਓ ਜੀ, ਇੱਥੇ ਅਸੀਂ ਡਾਕਟਰਾਂ ਨਾਲ ਗੱਲਬਾਤ ਕਰਕੇ ਪਸ਼ੂਆਂ ਬਾਰੇ ਉਹਨਾਂ ਤੋਂ ਜਾਣਕਾਰੀ ਲੈ ਕੇ ਫਿਰ ਅਸੀਂ ਚੱਲ ਪਏ ਮੇਲੇ ਵਿੱਚ ਲੱਗੀਆਂ ਸਟਾਲਾਂ ਵੱਲ ਨੂੰ, ਤੇ ਉੱਥੇ ਜਾ ਕੇ ਅਸੀਂ ਦਿਖਾਉਂਦੇ ਹਾਂ। ਆਹ ਪਿਆ ਜੀ ਖੋਲਿਆ ਟਰੈਕਟਰ, ਇਹਦੇ ਬਾਰੇ ਆਪਾਂ ਨੂੰ ਦੱਸਣਗੇ ਜੀ ਸਹਿਜਪ੍ਰੀਤ ਸਿੰਘ ਸਰ, ਆਪਣੇ ਨਾਲ ਜੁੜੇ ਹੋਏ ਨੇ। ਬੋਲੋ ਸਰ, ਕੀ ਜਾਣਦੇ ਹੋ ਜੀ ਇਹਦੇ ਬਾਰੇ?
ਇਹਦੇ ਬਾਰੇ ਆਪਾਂ ਇਹੀ ਜਾਣਦੇ ਕਿ ਟਰੈਕਟਰ ਦਾ ਨਾਂ ਕਰਤਾਰ ਆ ਤੇ ਉਨਾਹਠ ਛੱਤੀ ਇਹਦਾ ਨੰਬਰ ਆ।
ਠੀਕ ਆ।
ਲੋਕ ਟਰੈਕਟਰ ਇਹਨਾਂ ਨੂੰ ਸਪਾਂਸਰ ਕਰ ਰਿਹਾ ਤੇ ਵੀ ਡਿਲੀਵਰ ਪਰਫਾਰਮੈਂਸ you lead, ਇਹਦਾ ਮਤਲਬ ਆਪਾਂ ਬਾਅਦ ਚ ਦੱਸਾਂਗੇ, ਵਲੌਗ ਐਂਡ ਤੇ ਜੁੜੇ ਰਹੋ।
ਹੂੰ ਹੂੰ
ਕੰਫਰਟ
ਬਾਕੀ ਜੇ ਤੁਹਾਨੂੰ ਇਹਦਾ ਮਤਲਬ ਕਮੈਂਟ ਜ਼ਰੂਰ ਦੱਸੋ, ਬਾਕੀ ਅਸੀਂ ਐਂਡ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ।
ਹਾਂ ਜੀ ਹਾਂ।
ਪਿਛਲੇ ਪਾਸੇ ਦੇਖਦੇ ਹਾਂ, ਸਪੈਸੀਫਿਕ ਲਿਖਿਆ, ਇਹਦੇ ਵਿੱਚ ਇੰਜਨ ਮਿਲੂਗਾ ਤੁਹਾਨੂੰ, ਟਰਾਂਸਮਿਸ਼ਨ ਮਿਲੂ, ਬ੍ਰੇਕ ਮਿਲਣਗੇ, ਹਾਈਡ੍ਰੋਲਿਕਸ ਮਿਲਣਗੇ।
ਅੱਛਾ, ਸਾਨੂੰ ਤਾਂ ਐ ਸੀ ਵੀ ਇੰਜਣ ਤਾਂ ਮਿਲਦਾ ਨਹੀਂ, ਅੱਡ ਤੋਂ ਬਾਹਰ ਤੋਂ ਲੈਣਾ।
ਨਹੀਂ ਨਹੀਂ, ਇਹਦੇ ਵਿੱਚ ਤੁਹਾਨੂੰ ਵਿੱਚ ਵਿੱਚ ਹੀ ਮਿਲੂਗਾ।
ਅੱਛਾ।
ਮਿਲੂਗਾ ਵੀ ਚਾਰ ਸਿਲੰਡਰ ਨਾਲ।
ਇੰਜਣ ਵੀ ਮਿਲੂਗਾ, ਟਰਾਂਸਮਿਸ਼ਨ ਮਿਲੂ, ਬ੍ਰੇਕ ਮਿਲਣਗੇ, ਹਾਈਡ੍ਰੋਲਿਕ ਮਿਲੂ, ਸਟੀਅਰਿੰਗ ਮਿਲੂਗਾ, ਤੁਹਾਡੇ ਕਾਪੀ।
ਅੱਛਾ, ਸਾਨੂੰ ਤਾਂ ਐਂ ਸੀ ਅੱਡੋ ਅੱਡੀ ਲੈ ਕੇ ਲਾਉਣੇ ਪੈਣਗੇ।
ਨਹੀਂ ਨਹੀਂ, ਹੋਰ ਤੇ ਹੋਰ ਵੀ ਟਾਇਰ ਮਿਲਣਗੇ ਠੀਕ ਹੈ ਤੁਹਾਨੂੰ।
ਅੱਛਾ।
ਟੈਂਕੀ ਤੇਲ ਵਾਲੀ।
ਇਲੈਕਟ੍ਰੀਕਲ ਸਿਸਟਮ ਸਾਰਾ ਮਿਲੂਗਾ।
ਅੱਛਾ।
ਐਕਸੀਡੈਂਟ ਡੇਟ ਤੁਹਾਨੂੰ ਆਪਾਂ ਦੱਸਾਂਗੇ ਬਾਅਦ, ਸਿਸਟਮ ਫੀਚਰ ਇਹਦੇ ਵਿੱਚ ਬਹੁਤ ਜ਼ਿਆਦਾ ਨੇ।
ਹੂੰ ਠੀਕ ਆ।
ਨੈਕਸਟ ਆਇਆ ਕਿ ਪੰਜ ਸੌ ਘੰਟੇ ਦੀ ਸਰਵਿਸ ਹੁੰਦਾ ਇਹ ਲਗਾਤਾਰ।
ਠੀਕ ਆ, ਨਹੀਂ ਜ਼ਿਆਦਾ ਨਹੀਂ ਆਪਾਂ ਭੋਰਨੀ ਹੈਗੀ, ਆਪਾਂ ਹੁਣ ਅੱਗੇ ਕਿਤੇ ਹੋਰ ਜਾ ਕੇ ਭੋਰਦੇ ਆ, ਇਹਨੂੰ ਬੰਦ ਕਰ ਦਈਏ।
ਉਹਨਾਂ ਨੇ
ਰੋਟਾਵੇਟਰ ਇਹ ਤਾਂ ਮੈਨੂੰ ਲੱਗਦਾ ਛੋਟੇ ਟਰੈਕਟਰ ਮਗਰ ਪੈਣ ਵਾਲਾ।
ਇਹ ਬਾਗਾਂ ਵਾਸਤੇ ਆ।
ਹਾਂ, ਬਾਗਾਂ ਬੋਗਾਂ ਵਾਸਤੇ ਆ। ਆਹ ਕੀ ਪ੍ਰੋਜੈਕਟ ਆ?
ਇਹ ਰੇਸ ਨਾਲ
ਤਾਂ ਉੱਥੇ ਜਦੋਂ ਆਪਾਂ ਆਲੂ ਦੀ ਬਿਜਾਈ ਕਰਦੇ ਹਾਂ, ਤਾਂ ਪਹਿਲਾਂ ਸਭ ਤੋਂ ਪਹਿਲਾਂ ਬਿਉਂ
ਇਹ ਰੇ
ਇਹ ਮੈਂ ਪਹਿਲੀ ਵਾਰ ਦੇਖਿਆ ਰੇਹ ਸਿੱਟਣ ਵਾਲਾ।
ਇਹ ਟਰੈਕਟਰ ਦੇ ਮਗਰ ਨਹੀਂ ਲੱਗਦਾ ਹੁੰਦਾ।
ਆ ਮੈਂ ਸਮਝ ਗਿਆ ਕੰਮ ਤਾਂ ਕਿਵੇਂ ਕਰੂਗਾ ਇਹ, ਪਰ ਦੇਖਿਆ ਪਹਿਲੀ ਵਾਰ ਆ।
ਜਾਣੀ ਫਸਲ ਲੈਣੀ ਹੈ ਤਾਂ ਬਿਜਾਈ ਲੈਣੀ ਪੈਂਦੀ ਹੈ।
ਕੋਈ ਫਿਰ ਅਸੀਂ ਪਹੁੰਚ ਗਏ ਟਰੈਕਟਰਾਂ ਬਾਰੇ ਜਾਣਕਾਰੀ ਲੈਣ। ਇਹਨਾਂ ਬਾਰੇ ਤੁਹਾਨੂੰ ਖੁੱਲ੍ਹ ਕੇ ਪੂਰੀ ਜਾਣਕਾਰੀ ਅਸੀਂ ਇਸ ਲਈ ਨਹੀਂ ਦੇ ਪਾ ਰਹੇ ਕਿਉਂਕਿ ਜੇ ਇਸ ਜਾਣਕਾਰੀ ਦੇਣ ਲੱਗ ਪਏ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਅਤੇ ਫਿਰ ਸਾਰਾ ਮੇਲਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਵੇਗਾ। ਲਓ ਜੀ, ਇਹ ਹੈ ਬਾਈ ਜੀ ਧਾਰ ਚੋਣ ਵਾਲੀ ਸਿੰਗਲ ਡਰਮ ਮਸ਼ੀਨ, ਜੋ ਕਿ ਮੋਟਰ 'ਤੇ ਚੱਲਦੀ ਹੈ। ਇਹ ਮੇਲੇ ਉੱਤੇ ਬਿਆਲੀ ਹਜ਼ਾਰ ਰੁਪਏ ਦੀ ਮਿਲ ਰਹੀ ਸੀ। ਇਸ ਸਟਾਲ 'ਤੇ ਅਸੀਂ ਹੋਰ ਵੀ ਡੇਅਰੀ ਫਾਰਮਿੰਗ ਦੇ ਰਿਲੇਟਡ ਬਹੁਤ ਸਮਾਨ ਦੇਖਿਆ ਜੀ। ਇਹਨਾਂ ਸਟਾਲਾਂ ਦੇ ਵਿੱਚ ਦਿੱਤੀ ਗਈ ਜਾਣਕਾਰੀ ਨੂੰ ਇੱਕ ਵੀਡੀਓ ਦੇ ਵਿੱਚ ਲੈ ਕੇ ਆਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਦਾ ਕੰਮ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਸ ਦੇ ਉੱਤੇ ਹੋਰ ਵੀਡੀਓ ਬਣਾਈਏ ਡੀਪਲੀ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ।
ਨਹੀਂ ਜਦ ਕੇ ਛੱਲੀ ਬੰਦ ਹੁੰਦੀ ਹੁੰਦੀ ਹੈ।
ਲਓ ਜੀ, ਫਿਰ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਮੇਲਾ ਹੋ ਗਿਆ। ਆਪਣੀ ਵੀਡੀਓ ਨੂੰ ਖਤਮ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।